ਕਿਹੜੀ ਗੱਲ ਦੀ ਮੰਨੀ ਮੈਂ ਫ- ਗੁ- ਅ, ਮਹਾਰਾਜ ਸਾੜਿਆ ਵਾ ਫੋਟੋ।
ਕੀਤਾ ਕੀ ਤੁਸੀਂ? ਕਿੱਦਾਂ?
ਕਿਹਦਾ ਆਦਰ ਮਾਨ ਕਰੋ?
ਮਾਂ ਪਿਓ ਦਾ ਆਦਰ ਕਰੋ।
ਤੇ ਜਿਹੜੀਆਂ ਫੋਟੋਆਂ ਕਿਹਦੀਆਂ ਵਾ?
ਨਹੀਂ ਨਹੀਂ, ਉਹ ਵੀ ਚਲੋ ਗੁਰੂ
ਇਹਨੂੰ ਖੜੋ ਅੰਦਰ।
ਕਾਰਵਾਈ ਕਰੋ ਜੀ।
ਕਾਰਵਾਈ ਕਰੋ।
ਕਾਰਵਾਈ ਕਰੋ, ਪਰਚਾ ਕਰੋ।
ਵੇਲੇ ਤਾਂ ਜਸੂ ਮਸੀਹ ਹੋਣਾ ਮਾਰ ਮਾਰ ਚੱਲ ਰਿਹਾ ਤੂੰ ਕਰ ਦੂੰਗਾ ਦੱਸਾਂ। ਕੋਈ ਮਾਫੀ ਨਹੀਂ, ਕੋਈ ਮਾਫੀ ਨਹੀਂ ਇਹਨੂੰ।
ਯਾਰ ਇਹਨੂੰ ਪਤਾ ਫਿਰ ਵਿੱਚ ਇਹਨੂੰ ਹੋਸ਼ ਆਵੇ ਥੋੜੀ ਜਿਹੀ, ਨਾਲ ਇਹਨੂੰ ਅੰਦਰ ਕੁੱਟਣਗੀਆਂ ਜਨਾਨੀਆਂ।
ਕੋਈ ਸਾਰੇ ਖਾ ਬਣੇ ਤੂੰ ਮਾਫ ਕਰ ਦੇ ਤੂੰ ਮਾਫੀ ਦੇ।
ਨਹੀਂ, ਮਾਫੀ ਏਦਾਂ ਥੋੜੀ ਮੰਨੀ ਜਾਂਦੀ ਆ। ਮੰਨੀ ਜਾਂਦੀ।
ਮੇਰੇ ਕੋਲ ਕੋਈ ਮਾਫੀ ਨਹੀਂ ਆ ਤੇਰੇ ਤੇ।
ਭਾਈ ਏਦਾਂ ਥੋੜੀ ਸਾਡਾ ਵੇ ਸਾਡੇ ਕੇ ਸਿੰਘ ਨੇ ਜੱਸੂ ਮਸੀਹ ਦੇ ਪੋਸਟਰ ਪਾੜੇ, ਹੁਣ ਕਰੀ ਦੱਸੋ ਸਾਨੂੰ। ਇਹ ਹਰ ਵਾਰ ਇਹਨਾਂ ਸਿੱਖਾਂ ਦੀ ਯਾਰ ਇਹਨਾਂ ਨੇ ਹਰ ਵਾਰੀ ਸਾਡੀ ਬੇਦਲੀ ਹੋਣੀ, ਕਦੇ ਏਦਾਂ ਹੁੰਦੀ ਆ।
ਕੋਈ ਮਾਫੀ ਨਹੀਂ ਆ। ਪਰਚਾ ਦਰਜ ਕਰੋ। ਕਰੋ ਇੱਥੇ।
ਕੁਲਵੰਤ ਸਿੰਘ ਜੀ, ਪਿੰਡ ਮੂੰਹ ਦੇ ਰਹਿਣ ਵਾਲਾ ਵਾਂ।
ਜਿਹੜੀ ਉਹ ਅਹ, ਲੜਕੀ ਦੇ ਤੇ ਇਲਜ਼ਾਮ ਲੱਗ ਰਿਹਾ ਬੇਅਦਬੀ ਦਾ, ਉਹ ਕੀ ਲੱਗਦੀ ਤੁਹਾਡੀ?
ਉਹ ਮੇਰੀ ਨਹੁੰ ਲੱਗਦੀ ਆ ਜੀ।
ਹਾਂ, ਕੀ ਹੋਇਆ ਸੀ ਮਸਲਾ?
ਮਸਲਾ ਹੈ ਜੀ, ਮੈਂ ਆਪਣੇ ਕਮਰੇ 'ਚ ਗੁਰੂ ਨਾਨਕ ਦੀ ਫੋਟੋ ਲਾਈ ਸੀ ਤੇ ਉਹ ਉਹਨੇ ਪਾੜਿਆ। ਮੈਂ ਇਹਨੂੰ ਆਖਿਆ ਵੀ ਤੂੰ ਕਿਉਂ ਪਾੜਿਆ ਵਾ? ਇਹਨੇ ਬਾਅਦ ਚ ਉਹਦਾ ਘਰ ਸੰਸਕਾਰ ਕਰਤਾ ਵਾ ਤੇ ਹੁਣ ਇਹਦੇ ਥਾਣੇ ਫੜ ਕੇ ਲੈਂਦਾ ਇਹਨੂੰ। ਤੇ ਇਹਦੇ ਵਿੱਚ ਚਲੋ ਜੋ ਵੀ ਇਨਸਾਫ ਹੋਣਾ ਚਾਹੀਦਾ, ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ, ਚਲੋ ਮਾਫੀ ਮੰਗੀ ਹੈ ਤੇ ਗਲਤੀ ਹੋਣੀ ਮੰਨ ਗਈ ਆ।
ਪਿੰਡ ਵਾਲੇ ਤੇ ਕਹਿੰਦੇ ਆ ਵੀ ਉਹਨੂੰ ਪਹਿਲੇ ਉਹਨੂੰ ਛਪੜੀ 'ਚ ਸੁੱਟ ਦਿੱਤਾ ਪਾੜ ਕੇ, ਫਿਰ ਰੂੜੀ ਤੇ ਸੁੱਟਿਆ, ਫਿਰ ਗਾਲਾਂ ਕੱਢੀਆਂ।
ਨਹੀਂ ਨਹੀਂ, ਮੈਨੂੰ ਦੱਸਿਆ ਮੈਨੂੰ ਦੱਸਿਆ ਮੈਨੂੰ ਦੱਸਿਆ ਵਾ ਆਣ ਕੇ ਜੇ ਮੈਂ ਸ਼ਹਿਰੋਂ ਆਇਆ, ਰੱਖਿਆ ਹੁੰਦਾ ਮੈਂ ਮੈਂ ਰਕਸ਼ਾ ਵਾ ਗਿਆ ਤੇ ਮੈਨੂੰ ਆਂਦੇ ਕਿ ਮੈਂ ਫੋਟੋ ਮੈਂ ਫੋਟੋ ਕੋ ਪਾੜੀਆਂ ਵਾ, ਆਂਦੀ ਮੈਂ ਪਾੜਤੀਆਂ ਤੇ ਮੈਂ ਸੰਸਕਾਰ ਕਰਤਾ ਉਹਨਾਂ ਦਾ। ਇੰਨੀ ਗੱਲ ਦੱਸੀ ਇਹਨੇ ਮੈਨੂੰ।
ਕਿ ਗਲਤ ਕੀਤਾ?
ਮੈਂ ਸਮ ਆਪਣੇ ਨੂੰ ਸਮਝਦਾ ਗਲਤ ਕੀਤਾ, ਕਿਉਂਕਿ ਮੈਂ ਲਾਈ ਆਪਣੇ ਕਮਰੇ 'ਚ। ਮੈਂ ਮੰਨਦਾ, ਮੈਂ ਗ੍ਰੰਥਾਂ ਨੂੰ ਮੰਨਦਾ ਵਾਂ, ਮੈਂ ਦਰਬਾਰ ਸਾਹਿਬ ਰਹਿੰਦਾ ਚੌਵੀ ਘੰਟੇ।
ਉਹ ਕਿਹਨੂੰ ਮੰਨਦੀ ਹੈ?
ਉਹ ਜੱਸੂ ਮਸੂ ਨੂੰ ਮੰਨਦੀ ਸੀ।
ਹੂੰ।
ਤੇ ਮੈਂ ਹਾਂਜੀ, ਬੇਅਦਬੀ ਕਰਤੀ।
ਹਿਸਾਬ ਬੇਅਦਬੀ ਕਰ ਦਿੱਤੀ ਉਹਨੇ।
ਚਲੋ ਹੁਣ ਜੋ ਜੋ ਵੀ ਗਲਤੀ ਹੈ ਮੰਨ ਗਈ ਹੈ ਤੇ ਇਹਨੂੰ ਇਨਸਾਫ ਹੋਣਾ ਚਾਹੀਦਾ। ਬੱਚੇ ਨਿੱਕੇ ਨਿੱਕੇ ਆ ਤੇ ਆਪਣੇ ਘਰ ਹੀ ਰਵੇ।
ਘਰ ਵਾਲਾ ਕੀ ਕਰਦਾ ਉਹਦਾ?
ਘਰ ਦਾ ਟਰੱਕ ਚਲਾਉਂਦਾ ਵਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ ਪਰਿਵਾਰ ਦੀ?
ਮੇਰੇ ਮੂਦਲ ਜੀ। ਤੇ ਉਹ ਵੀ ਨਸ਼ੇ ਪੱਤੇ ਕਰਦਾ ਵਾ, ਉਹ ਇਹਨੂੰ ਦਿੰਦਾ ਕੱਖ ਨਹੀਂ, ਮੀਆਂ ਘਰ ਬਾਹਰ ਚ- ਚਲਾਉਣ ਡਿਆ ਵਾ। ਮੈਂ ਝੂਠ ਨਹੀਂ ਮਾਰਨਾ, ਰੱਬ ਨੂੰ ਜਾਨ ਦੇਣੀ ਆ। ਤੇ ਇਹਦੇ ਵਾਸਤੇ ਇਨਸਾਫ ਹੋਣਾ ਚਾਹੀਦਾ ਇਹਨੂੰ।
ਦੱਸਿਆ ਜਾਂਦਾ ਕਿ ਤੁਹਾਡਾ ਜਿਹੜਾ ਘਰ ਵਾ, ਉਹ ਵੀ ਗੁਰਸਿੱਖ ਪਰਿਵਾਰਾਂ ਨੇ ਸੇਵਾ ਲੈ ਕੇ।
ਹਾਂ, ਬਣਾਇਆ ਵਾ ਜੀ। ਹਾਂਜੀ, ਦਰਬਾਰ ਸਾਹਿਬ ਚਾਰ ਸਾਲ ਆਪਾਂ, ਚਾਰ ਮਹੀਨੇ ਆਪਾਂ ਤਰਪਾਲ ਥੱਲੇ ਕੱਢੇ, ਪਹਿਲੇ ਸਿਆਲ ਦੀ ਗੱਲ ਹੈ ਜੀ ਇਹ।
ਹਾਂਜੀ।
ਚਾਰ ਮਹੀਨੇ ਕੱਢੇ ਆ। ਉਹ ਮੈਨੂੰ ਬੇਗੋਵਾਲ ਭਲਾਸ ਦੀ ਕੋਈ ਜਨਾਨੀ ਮਿਲ ਗਈ ਉੱਥੇ ਬੀਬੀ ਦਰਬਾਰ ਸਾਹਿਬ, ਉਹਨਾਂ ਮੈਂ ਗੱਲ ਕੀਤੀ, ਉਹ ਮਹੀਨੇ ਬਾਅਦ ਆਣ ਕੇ ਮੇਰਾ ਘਰ ਬਾਹਰ ਬਣਾ ਗਈ, ਦੋਵਾਂ ਮਕਾਨਾਂ ਛੱਤਾਂ ਪਾ ਗਈ ਆ ਉਹ।
ਫਿਰ ਤੇ ਸ਼ਰਮ ਹਯਾ ਆਉਣੀ ਚਾਹੀਦੀ ਆ ਕਿ ਜੇ ਇਸ- ਤੁਹਾਡੇ ਧਰਮ ਨੇ ਇਦਾਂ ਤੁਹਾਨੂੰ ਨਾਲ ਕੀਤਾ ਤੇ ਫਿਰ ਤੁਸੀਂ ਉਹਨੂੰ ਇਦਾਂ ਕਿਉਂ ਕੀਤਾ ਕਰ
ਹਾਂ, ਇਹ ਤੇ ਮੈਂ ਇਹਨੂੰ ਵੀ ਕਿਹਾ ਵੀ ਤੂੰ ਕਿਉਂ ਏਦਾਂ ਕੀਤਾ ਵਾ? ਉਹਨਾਂ ਬਣਾ ਕੇ ਦਿੱਤਾ ਵਾ ਤੇ ਗੁਰਦੁਆਰੇ ਸਾਹਿਬ ਨੇ ਬਣਾ ਕੇ ਦਿੱਤਾ, ਮਹਾਰਾਜ ਨੇ ਬਣਾ ਕੇ ਦਿੱਤਾ ਵਾ, ਬਾਬੇ ਨਾਨਕ ਨੇ ਕਿਰਪਾ ਕੀਤੀ ਆ ਮੇਰੇ ਤੇ, ਇਹ ਕੰਮ ਹੋਇਆ ਵਾ। ਚਾਰ ਮਹੀਨੇ ਆਪਾਂ ਸਾਰਾ ਸਾਲ ਚਾਰ ਮਹੀਨੇ ਕੱਢੇ, ਬਾਹਰ ਕੱਢੇ, ਆਪਾਂ ਤਰਪਾਲ ਪਾਈ ਸੀ।
ਹੂੰ।
ਹੁਣ ਤੁਸੀਂ ਕੀ ਚਾਹੁੰਦੇ ਹੋ, ਤੁਹਾਡੀ ਨੂੰਹ ਨੂੰ ਸਜ਼ਾ ਮਿਲਣੀ ਚਾਹੀਦੀ ਕਿ ਕੀ ਹੈ?
ਨਹੀਂ, ਸਜ਼ਾ ਨਹੀਂ ਮਿਲਣੀ ਚਾਹੀਦੀ, ਬੱਚੇ ਨਿੱਕੇ ਨਿੱਕੇ, ਘਰ ਜਾਣੀ ਚਾਹੀਦੀ ਆ।
ਕੀਤੀ ਗਲਤੀ ਤੇ ਸਜ਼ਾ ਤਾਂ ਸਰ ਹੁੰਦੀ ਬਾਬਾ ਜੀ।
ਨਹੀਂ, ਗਲਤੀ ਚਲੋ ਮੰਨ ਗਈ, ਗਲਤੀ ਮੰਨ ਗਈ ਆ।
ਕੇ ਉਹ ਫੇਰ ਇੰਦਾ ਹੀ ਕਰੂ?
ਗਾਂਹ ਨਹੀਂ ਕਰਦੀ, ਗਾਂਹ ਨਹੀਂ ਕਰਦੀ।
ਇਹ ਦੂਜਾ
ਮਾਫੀ ਮੰਗੇ, ਮਾਫੀ ਮੰਗ ਲਈਏ, ਮਾਫੀ ਮੰਗ।
ਇਲਾਕਾ ਵਾਸੀਆਂ ਵੱਲੋਂ ਹੋ ਚੁੱਕਾ, ਅੱਗੇ ਪਹਿਲੇ ਵੀ ਨੇ।
ਇਹ ਇਸ ਤੋਂ ਨਾ ਇਸ ਤੋਂ ਪਹਿਲਾਂ ਇਹਦੇ ਨਾਲ
ਨਹੀਂ ਕੀਤਾ ਇਹਨੇ, ਇਹੀ ਕੀਤਾ ਇਹਨੇ।
ਇਲਾਕਾ ਵਾਸੀਆਂ ਵੱਲੋਂ ਕਿਹਾ ਗਿਆ ਕਿ ਪਿੰਡ ਵਾਸੀ ਪਹਿਲਾਂ ਵੀ ਇਹਨਾਂ ਨੇ ਕੀਤਾ।
ਨਹੀਂ ਨਹੀਂ ਕੀਤਾ, ਨਹੀਂ ਕੀਤਾ। ਇਹ ਮੈਨੂੰ ਪਤਾ ਕਿਉਂਕਿ ਮੈਂ ਘਰ ਚ ਰਹਿੰਦਾ ਚੌਵੀ ਘੰਟੇ।
ਇਹਦੇ
ਮੁੰਡਾ ਇਹ ਜੰਮੂ ਚੱਲਿਆ ਮੁੰਡਾ ਉਹ ਦੂਜੇ ਨੇ ਕੀਤਾ ਲੰਗਾ ਗੁਆਂਢੀ ਆ ਵੀ, ਉਹ ਮੰਨਦਾ ਜਸੂ, ਉਹਨੇ ਕੀਤਾ ਸੀ, ਉਹ ਗੁਆਂਢੀ।
ਇਹਦੇ ਨਾਲ
ਮਾਸਟਰ ਕਿਹੜਾ ਇਹਦੇ ਪਿੱਛੇ ਜਿਹੜਾ ਇਹਨੂੰ ਕਰਵਾਉਣ ਡਿਆ ਇਦਾਂ?
ਉਹ ਪਾਸਟਰ ਜੀ, ਉਹ ਪਿੰਡ ਦਾ ਹੀ, ਉੱਥੇ ਪਿੰਡ ਹੀ ਚਰਚ ਆ।
ਹਾਂ, ਉਹਦੇ ਕਹਿਣ ਤੇ ਕੀਤਾ ਇਹਨੇ?
ਉਹ ਦੱਸੂਗੀ। ਪਤਾ ਨਹੀਂ ਉਹਦੇ ਕਹਿਣ ਤੇ ਕੀਤਾ, ਇਹ ਗੱਲ ਦਾ ਮੈਨੂੰ ਨਹੀਂ ਪਤਾ ਵੀ।
ਆਪਣਾ ਨਾਮ ਦੱਸੋ ਤੇ ਕੀ ਗੱਲ?
ਨਾਮ ਮੇਰਾ ਬਲਵਿੰਦਰ ਕੌਰ। ਤੇ ਰਾਤੀ ਹੋਈ ਇਹ ਗੱਲ, ਸਾਨੂੰ ਮੁੰਡਿਆਂ ਨੇ ਦੱਸਿਆ ਨਹੀਂ। ਸਵੇਰੇ ਸਾਡੇ ਘਰ ਆਏ, ਸਾਡੇ ਘਰ ਬਾਬੇ ਦੀ ਪ- ਪਾਲਕੀ ਸਾਹਿਬ ਹੀ ਰੋਕੀ ਆ, ਆਏ, ਉਹਨੇ ਸਾਨੂੰ ਦੱਸਿਆ ਵਾ। ਤੇ ਇਹਨੇ ਫੋਟੋਆਂ ਲਾ ਕੇ ਕਮਰੇ ਚੋਂ ਪਹਿਲਾਂ ਰੂੜੀ ਤੇ ਸੁੱਟੀਆਂ ਵਾ, ਰੂੜੀ ਤੇ ਸੁੱਟੀਆਂ, ਮੁੜ ਕੇ ਇਹਨੇ ਘਰ ਆਂਦੇ ਸਾੜੀਆਂ ਵਾ, ਸਾੜ ਕੇ ਪਤਾ ਨਹੀਂ ਕਿੱਥੇ ਇਹਨੇ ਸੁੱਟਤੀਆਂ। ਸਵਾਹ ਹੀ ਲੱਭਣ ਡਏ ਆ, ਸਵਾਹ ਸਾਨੂੰ ਲੱਭੀ ਨਹੀਂ ਉਹ। ਇਹਨੇ ਕੰਮ ਮਾੜਾ ਕੀਤਾ, ਚਾਹੀਦਾ ਨਹੀਂ ਇਹਨੂੰ ਇਹ ਕੰਮ ਮਾੜਾ ਕਰਨਾ। ਚਲੋ ਆਂਢ ਗੁਆਂਢ ਨੂੰ ਫੋਟੋ ਦੇ ਦਿੰਦੀ ਤੇ ਫੋਟੋਆਂ ਚਲੋ ਆਂਢ ਗੁਆਂਢ ਰੱਖ ਲੈਂਦਾ।
ਸਮਝਦੇ ਕਿ ਬੜੀ ਵੱਡੀ ਬੇਅਦਬੀ
ਬੇਇੱਜ਼ਤੀ ਨੇ ਬਹੁਤ ਵੱਡੀ ਕੀਤੀ, ਗੁਰੂ ਨਾਨਕ ਦੀ ਬਹੁਤ ਕੀਤੀ, ਬਹੁਤ ਵੱਡੀ ਜਦੀ।
ਮੰਨਦੀ ਕਿਹਨੂੰ ਹੋਈ?
ਇਹ ਜੱਸੂ ਮਸੀਹ ਨੂੰ ਮੰਨਦੀ ਆ। ਸਵੇਰੇ ਹੀ ਇਹਨਾਂ ਦੇ ਘਰ ਗਏ ਆ, ਇਹਨੂੰ ਆਖਿਆ ਮਾਫੀ ਮੰਗ ਲਾ, ਇਹ ਦੋਵੇਂ ਬਾਹਾਂ ਤਾਂ ਕਰਕੇ ਭੰਗੜੇ ਪਾਉਂਦੀ ਸੀ। ਅਸੀਂ ਬੜਾ ਇਹਨੂੰ ਸਮਝਾਇਆ, ਬੜਾ ਹੀ ਸਮਝਾਇਆ ਇਹਨੂੰ, ਨਹੀਂ ਸਮਝੀ ਓਦਾਂ ਇਹ।
ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਹਾਂਜੀ, ਹੋਣੀ ਚਾਹੀਦੀ ਆ।
ਜੇ ਮਾਫੀ ਮੰਗਣ ਦੀ, ਉਹ ਕਹਿੰਦੀ ਮਾਫੀ
ਅਸੀਂ
ਅਜੇ ਨਹੀਂ ਮਾਫੀ ਮੰਗੀ ਉਹਨੇ।
ਗੁਰਦੁਆਰੇ ਮਾਫੀ ਮੰਗੇ ਤੇ ਅਸੀਂ ਇਹ ਵੀ ਕਿਹਾ ਚਲੋ ਬੱਚਿਆਂ ਵਾਲੀ ਆ ਤੇ ਆਪਣੇ ਚਲੋ ਘਰ ਮਾਫੀ ਮੰਗ ਲੈ ਤੇ ਘਰੇ ਰਵੇ, ਚਲੋ ਬੱਚੇ ਨਿਕਦੇ ਹਾਂ। ਤੇ ਮੰਨਣ ਨਹੀਂ ਡਈ, ਬੜੇ ਜ਼ੋਰ ਨਾਲ ਗਏ, ਆਖਰ ਨਹੀਂ ਮੰਨਦੀ।
ਇਹ ਪਰਿਵਾਰ ਕਿੱਥੋਂ ਦਾ ਰਹਿੰਦਾ, ਕਿਹੜੀ ਜਗ੍ਹਾ ਦਾ ਵਾ?
ਇਹ ਮੂਦਲ ਚ ਹੀ ਰਹਿੰਦੇ ਆ, ਸਾਡੇ ਮਹੱਲੇ 'ਚ ਹੀ ਰਹਿੰਦੇ ਆ, ਸਾਡੇ ਮਹੱਲੇ 'ਚ ਰਹਿੰਦੇ ਆ, ਮੂਦਲ 'ਚ ਰਹਿੰਦੇ।
ਆਇਓ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਇਹੋ ਕਾਰਵਾਈ ਅਸੀਂ ਆਨੇ ਆ ਤੇ ਗਾਂਹ ਮਾਫੀ ਮੰਗ ਲੈ, ਗਾਂਹ ਨਾ ਇਹ ਕੰਮ ਕਰੇ।
ਤੁਹਾਨੂੰ ਨਹੀਂ ਲੱਗਦਾ ਕਿ ਇੱਕ ਪਾਸੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ?
ਹਾਂਜੀ ਹਾਂਜੀ।
ਇਸ ਤਰ੍ਹਾਂ ਦਾ ਕੰਮ ਹੋਣਾ ਖਰਾਬ ਹੁੰਦਾ।
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਕਿਹਾ ਉਹਦੇ ਬਾਅਦ ਚਲੋ ਲੰਗਰ ਲੱਗਣ ਡਏ ਆ, ਉਹਨਾਂ ਦੇ ਕਿਸ ਤਰ੍ਹਾਂ ਲੰਗਰ ਲਾਉਣ ਡਏ ਸਾਹਿਬਜ਼ਾਦਿਆਂ ਦੇ, ਕਿਸ ਤਰ੍ਹਾਂ ਡਏ ਕਰਨ, ਸਾਰਾ ਕੁਝ ਕਰਨ ਡਏ ਆ। ਇਹ ਇਹ ਮੰਨਦੀ ਨਹੀਂ ਇਹ ਗੱਲ ਨੂੰ, ਨਹੀਂ ਮੰਨਦੀ, ਹੋਰ ਵੀ ਕੁਛ ਕਰੂਗੀ ਇਹ।
ਪਿੰਡ ਨੇ ਕੋਰਟ ਨੂੰ, ਪਰ ਅਸੀਂ ਇਹ ਚੀਜ਼ ਨਹੀਂ ਬਰਦਾਸ਼ਤ ਕਰਾਂਗੇ ਜਿਹੜਾ ਤੇ ਈਸਾਈ ਧਰਮ ਦੇ ਲੋਕ ਅੱਜ ਲਾਲਚ ਦੇ ਕੇ ਸਿੱਖਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਉਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੈ। ਦੂਜਾ, ਇਹ ਗੁਰੂ ਨਾਨਕ ਪਾਤਸ਼ਾਹ ਦੀ ਫੋਟੋਆਂ ਨੂੰ ਇਹ ਸ਼ੈਤਾਨ ਦੀਆਂ ਫੋਟੋਆਂ ਕਹਿੰਦੇ ਨੇ, ਇਹ ਕੜੇ ਨੂੰ ਸ਼ੈਤਾਨ ਦਾ ਕੜਾ ਕਹਿੰਦੇ, ਜਿਹੜੀ ਮਹਾਰਾਜ ਦੀ ਪਵਿੱਤਰ ਗੁਰਬਾਣੀ ਧੁਰੋਂ ਆਈ ਆ ਇਹਨੂੰ ਸ਼ੈਤਾਨ ਦੀ ਬਾਣੀ ਕਹਿੰਦੇ, ਇਹ ਵੀ ਬਰਦਾਸ਼ਤ ਕਰਨ ਤੋਂ ਬਾਣੀ ਬਾਹਰੀ ਆ। ਅਸੀਂ ਸਰਕਾਰ ਨੂੰ ਇਹ ਦੱਸ ਦਿੰਦੇ ਆ ਕਿ ਜਿਹੜੀਆਂ ਸਰਕਾਰਾਂ ਅੱਜ ਇਹਨੂੰ ਇਹਨਾਂ ਨੂੰ ਭੂਏ ਚੜਾ ਰਹੀਆਂ ਨੇ, ਉਹ ਵੀ ਬਰਦਾਸ਼ਤ ਕਰਨ ਤੋਂ ਬਾਹਰੀ ਹੈ, ਕਿਉਂਕਿ ਗ੍ਰਾਂਟਾਂ ਤੇ ਉਹਨਾਂ ਤੇ ਜਾ ਜਾ ਕੇ, ਕਿਉਂਕਿ ਜਿਹੜੇ ਈਸਾਈ ਪਾਦਰੀ ਪਹਿਲਾਂ ਉਹ ਆਪਣੇ ਧਰਮ ਦੇ ਵਿੱਚ ਪੱਕੇ ਸਨ, ਪਰ ਇਹ ਅੱਜ ਸਿੱਖਾਂ ਦੇ ਘਰ ਜਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ।
ਅੱਜ ਲਾਲਚ ਦੇ ਕੇ ਤੁਹਾਡੇ ਬੱਚਿਆਂ ਨੂੰ ਆਹ ਕਰ ਦਿਆਂਗੇ, ਆਹ ਕਰ ਦਾਂਗੇ, ਤੁਹਾਡੀ ਦੁਆ ਕਰਾਂਗੇ, ਇਹ ਸਾਰਾ ਝੂਠ ਆ। ਇਹ ਝੂਠ ਦਾ ਤੇ ਕਰੂਰ ਦਾ ਪ੍ਰਚਾਰ ਅਸੀਂ ਕਦੀ ਵੀ ਸਹਿਣ ਨਹੀਂ ਕਰਾਂਗੇ, ਬਰਦਾਸ਼ਤ ਨਹੀਂ ਕਰਾਂਗੇ, ਨਾ ਇਹਨਾਂ ਨੂੰ ਅਸੀਂ ਪਿੰਡਾਂ ਵਿੱਚ ਵੜਨ ਦੇਵਾਂਗੇ। ਜਿਨ੍ਹਾਂ ਨੇ ਅੱਜ ਮਹਾਰਾਜ ਦੀ ਬੇਅਦਬੀ ਕੀਤੀ ਹੈ ਫੋਟੋਆਂ ਦੀ, ਪਤਾ ਲੱਗਾ ਕਿ ਇਹਨੇ ਔਰਤ ਨੇ ਆਪਣੇ ਘਰ ਦੇ ਵਿੱਚ ਹੀ ਗੁਰੂ ਨਾਨਕ ਪਾਤਸ਼ਾਹ ਦੀਆਂ, ਗੁਰੂ ਗੋਬਿੰਦ ਸਿੰਘ ਦੀਆਂ ਫੋਟੋਆਂ ਸਾੜੀਆਂ ਗੁਰੂ ਰਾਮਦਾਸ ਦੇ ਘਰ ਦੀਆਂ। ਉਹ ਬਰਦਾਸ਼ਤ ਕਰਨ ਤੋਂ ਬਾਹਰ ਆ ਤੇ ਪ੍ਰਸ਼ਾਸਨ ਜਿਹੜਾ ਵਾ ਇਹ ਕਦੀ ਵੀ ਅਸੀਂ ਅੱਜ ਨਿਹੰਗ ਸਿੰਘ ਜਥੇਬੰਦੀਆਂ ਆ ਗਈਆਂ ਇੱਥੇ, ਅਸੀਂ ਵੀ ਆ ਗਏ ਆ ਤੇ ਅਸੀਂ ਕਦੀ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਬਣਦੀ ਇਸ ਜਨਾਨੀ ਦੇ ਉੱਤੇ ਕਾਰਵਾਈ ਕਰਾ ਕੇ ਫਿਰ ਇੱਥੋਂ ਜਾਵਾਂਗੇ, ਨਹੀਂ ਤੇ ਜਾਵਾਂਗੇ ਨਹੀਂ।
ਬਿਲਕੁਲ ਹੀ ਕਾਨੂੰਨੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਆਪਣਾ ਪਹਿਰਾ ਸਾਡਾ ਉਦੋਂ ਉੱਠੇਗਾ ਜਦੋਂ ਕਾਨੂੰਨ ਸਾਡੀ ਨਾ ਮੰਨੇਗਾ, ਕਿਉਂਕਿ ਪੰਥ ਵੱਡਾ, ਸਰਕਾਰ ਨਹੀਂ। ਪਹਿਲ ਸਾਡੀ ਕਾਨੂੰਨ ਨੂੰ ਹੈ ਕਿ ਕਾਨੂੰਨ ਜਿਹੜੀ ਕਾਰਵਾਈ ਕਰੇ। ਜੇ ਕਾਨੂੰਨ ਨਹੀਂ ਕਾਰਵਾਈ ਕਰਦਾ ਤੇ ਫਿਰ ਉਹਦੇ ਵਾਸਤੇ ਜਿਹੜਾ ਥਾਣਾ ਬਣ ਚੁੱਕਾ ਹੈ, ਮਿਰਚਾਂ ਵਾਲੀਆਂ ਬੋਰੀਆਂ ਵਿੱਚ ਪਾ ਕੇ ਉਹਨੂੰ ਉੱਥੇ ਸੋਧਿਆ ਜਾਵੇਗਾ ਡੇਰੇ ਉੱਤੇ। ਇਹ ਬੇਨਤੀ ਪੰਥ ਵੱਲੋਂ ਹੈ। ਅਸੀਂ ਹੋਰ ਗੁਰਸਿੱਖਾਂ ਨੂੰ ਜਿਹੜੇ ਈਸਾਈ ਬਣਦੇ ਜਾਂਦੇ ਆ, ਵੇਖੋ ਧਰਮ ਨਹੀਂ ਕੋਈ ਵੀ ਮਾੜਾ, ਅਸੀਂ ਆਪਣੀ ਕਰਨੀ ਨਾ ਆਪੋ ਆਪਣੀ ਕਰਨੀ ਹੈ, ਸਖਤੀ ਦਾ ਫਲ ਮਿਲਣਾ ਵਾ। ਜਿਹੜੀ ਸਖਤੀ ਆ ਉਹ ਸਖਤੀ ਤੇ ਗੱਲ ਚੱਲਣੀ ਆ। ਜਿਹੜਾ ਮੁੱਢ ਆ ਮੁੱਢ ਆ, ਬਾਕੀ ਟਾਹਣੀਆਂ ਜਿੱਦਾਂ ਮਰਜ਼ੀ ਵਿਸਰੀਆਂ ਜਾਣ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਆਜੋ ਵੇਰਕੇ ਚੌਂਕੀ ਚ ਆਜੋ,
ਪਰ ਜੇ ਕੋਈ ਇਹ ਚੀਜ਼ ਨੂੰ ਗਲਤ ਕਾਨੂੰਨੀ ਕਾਰਵਾਈ ਕਰਦਾ ਵਾ, ਮਹਾਰਾਜ ਦੀ ਬੇਅਦਬੀ ਕਰਦਾ ਵਾ, ਪਹਿਲੀ ਦੀ ਗੱਲ ਵੀ ਤੁਸੀਂ ਘਰਾਂ ਵਿੱਚ ਫੋਟੋਆਂ ਰੱਖੀਆਂ ਵਾ, ਉਹਨਾਂ ਨੂੰ ਗੁਰੂ ਘਰ ਚੜਾਓ ਜਾ ਕੇ।
ਵੇਰਕੇ ਚੌਂਕੀ ਆਜੋ, ਵੇਰਕੇ ਚੌਂਕੀ ਚ ਆਜੋ, ਇੱਥੇ ਆਜੋ। ਨਹੀਂ ਨਹੀਂ,
ਆ ਜਿਹੜਾ ਇਦਾਂ ਆਪਾਂ ਨੁਕਸਾਨ ਕਰਦੇ ਆ, ਇਹ ਦੁਨੀਆ ਨੂੰ ਸਤਾਉਂਦੇ ਆ। ਜਿਹੜਾ ਦੁਨੀਆ ਅੱਜ ਵੇਖੋ ਕਿੱਡੀ ਤਗੜੀ ਕਹਿਰ ਦੀ ਗੱਲ ਆ, ਹੜਤਾਲ ਆ, ਚਾਰ ਸਵੇਰੇ ਬੰਦ ਆ, ਪਰ ਸਿੰਘ ਫਿਰ ਵੀ ਵੇਖੋ ਪਿੰਜਰਾਂ ਵਿੱਚ ਦੀ ਲੰਘਦੇ ਆਉਂਦੇ, ਇਹਨਾਂ ਨੂੰ ਕੋਈ ਡੱਕ ਨਹੀਂ। ਇਹਨਾਂ ਵਾਸਤੇ ਨਾ ਕਰੋਨਾ ਦੇ ਵੇਲੇ ਕੋਈ ਹੜਤਾਲ ਸੀ, ਨਾ ਹੁਣ ਕੋਈ ਹੜਤਾਲ ਆ, ਕਿਉਂਕਿ ਸਿੰਘ ਦਾ ਤਾਂ ਰਾਜ ਆ, ਰਾਜ ਦੇ ਖਾਲਸਾ ਕਰਨ ਦਿਆ ਵਾ। ਅਸੀਂ ਜਿੱਥੇ ਵੀ ਪਹੁੰਚਣਾ ਪਹੁੰਚ ਜਾਂਦੀਆਂ ਡਾਰਾਂ ਦੀਆਂ ਡਾਰਾਂ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਵੀ ਜਿਹੜਾ ਵੀ ਕੋਈ ਇਸ ਘਟਨਾ ਨੂੰ ਕਰੇਗਾ, ਉਹਨੂੰ ਸੋਧਣੇ ਵਾਸਤੇ ਫੌਜਾਂ ਬਿਲਕੁਲ ਤਿਆਰ ਤਿਆਰ ਬਰ ਤਿਆਰ ਆ। ਪਹਿਲੀ ਜਿਹੜੀ ਕਾਰਵਾਈ ਆ ਕਾਨੂੰਨ ਦੀ ਆ। ਜੇ ਕਾਨੂੰਨ ਸਾਡੀ ਨਹੀਂ ਕਹੇ ਆਲਣਾ ਵਿੱਚ ਆਉਂਦਾ, ਫਿਰ ਪੰਥ ਚੜ੍ਹਦੀ ਕਲਾ ਵਿੱਚ ਜੈਕਾਰੇ ਛੱਡ ਕੇ ਸੋਧਾ ਲਾਉਣ ਨੂੰ ਤਿਆਰ ਫੁੱਲ ਤਿਆਰ ਪਹੁੰਚ ਚੁੱਕਾ ਵਾ।
ਅਸੀਂ ਹੁਣ ਇਹਦੇ ਜਨਾਨੀ ਤੇ ਪਰਚਾ ਦਰਜ ਕਰਵਾ ਕੇ ਐਫ I R the copy ਲੈ ਕੇ ਫਿਰ ਇੱਥੋਂ ਜਾਵਾਂਗੇ। ਇੱਥੇ ਬੈਠੇ ਅਸੀਂ ਹੁਣ
ਕੋਈ ਸਾਡਾ ਆਪਣਾ ਨਹੀਂ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੈਣ, ਨਾ ਕੋਈ ਭਰਾ, ਸਿਰਫ ਪੰਥ ਦੀ ਅਗਵਾਈ ਵਿੱਚ ਚੱਲ ਰਹੇ ਆ, ਪੰਥ ਦੀ ਹਾਜ਼ਰੀ ਵਿੱਚ ਰਵਾਂਗੇ।
ਆਇਆ।
ਸਾਰੀ ਸੰਗਤ ਇਸ ਇਹ ਪਾਲਣਾ ਕਰੇ ਵੀ ਅਸੀਂ ਇਹ ਗਲਤੀ ਨਾ ਕਰੀਏ। ਜੇ ਕਰਨਗੇ, ਆਪੋ ਆਪਣੇ ਧਰਮ ਨੂੰ ਸਾਂਭੋ, ਅਸੀਂ ਨਹੀਂ ਕਿਸੇ ਨੂੰ ਕਹਿੰਦੇ ਕੋਈ ਮਾੜਾ ਵਾ। ਪਰ ਜੇ ਕੋਈ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਉਹ ਆ, ਮੈਂ ਜੇ ਆ, ਫਿਰ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਖਾਲਸਾ ਗੱਜੇਗਾ ਵਿੱਚ ਵੱਜੇਗਾ, ਨੂੰ ਡਾਂਗਾ ਇਹੋ ਜਿਹੀਆਂ ਫੇਰਾਂਗੇ, ਯਾਦ ਕਰਨਗੇ ਵੀ ਖਾਲਸਾ ਕੀ ਆ, ਖਾਲਸਾ ਕਿਹੜੇ ਧਰਮ ਉੱਤੇ ਕਿਹੜੇ ਕਰਮ ਉੱਤੇ ਆਇਆ ਵਾ। ਉਹ ਡਿਊਟੀ ਜਿਹੜੀ ਆਪਾਂ ਤਿਆਰ ਫੁੱਲ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਜੈਕਾਰੇ ਜਾਵੇ, ਨਿਹਾਲ ਜਾਵੇ, ਫਤਿਹ ਪਾਵੇ, ਨਿਹਾਲ ਜਾਵੇ। ਆ ਸਕਦੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ, ਨਿਹਾਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਹ ਆਪਣੇ ਘਰ ਹੀ।